Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਜਨਮ ਸਾਖੀ ਗੁਰੂ ਅਮਰਦਾਸ ਜੀ, ਭਾਗ 9। ਅੰਤਮ ਬਚਨ। ਫਿਰ ਅੰਤਮ ਬਚਨ guru amardas ji ਵੱਲ ਵੇਖ ਕੇ ਕਹੇ, ਗੁਰੂ ਨਾਨਕ ਦੇਵ ਜੀ ਨੇ ਸਾਨੂੰ ਪਾਰਬ੍ਰਹਮ ਦੇ ਪੰਥ ਵਾਸਤੇ ਕਿਹਾ ਸੀ, ਤੁਸੀਂ ਕਿਰਪਾ ਦੀ ਨਜ਼ਰ ਕਰਨੀ, ਮੇਰਾ ਵਿਛੋੜਾ ਨਹੀਂ ਹੋਣ ਲੱਗਾ, ਮੈਂ ਨਾ ਆਉਣਾ ਹੈ ਨਾ ਜਾਣਾ, ਆਪਣੇ ਪਰਮਾਤਮਾ ਰੂਪ ਵਿੱਚ ਸਮਾਣਾ ਹੈ, ਜੋਤੀ ਜੋਤ ਸਮਾਣਾ। ਬਚਨ ਪਏ ਕਰਦੇ ਸਨ ਕਿ ਸਿੱਖਾਂ ਨੀਝ ਲਗਾ ਕੇ ਡਿੱਠਾ ਤਾਂ ਮੁਖ ਨਿਰਾਲੀ ਪ੍ਰਸੰਨਤਾ ਤੇ ਖੜ੍ਹਾ ਡਲ੍ਹਕਾਂ ਮਾਰ ਰਿਹਾ ਸੀ। ਬੁੱਲ੍ਹ ਮੁਸਕਰਾ ਰਹੇ ਸਨ, ਅਜੀਬ ਜਿਹੀ ਖਿੱਚ ਪੈਂਦੀ ਸੀ। guru ਜੀ ਸਾਗਰ ਵਾਂਗ ਸ਼ਾਂਤ ਸਨ। ਆਭਾ ਵੇਖ ਕੇ ਇੰਜ ਪ੍ਰਤੀਤ ਹੁੰਦਾ ਸੀ ਕਿ ਸਰੀਰ ਤਿਆਗਣਾ ਤੇ ਤਾਰਨਾ ਉਹਨਾਂ ਦੇ ਵੱਸ ਹੈ। ਸਭ ਪਾਸੇ ਭਰਵੀਂ ਨਜ਼ਰ ਸੰਗਤ ਤੇ ਪਾ ਕੇ ਬਖਸ਼ਿਸ਼ਾਂ ਦੀ ਬਾਰਿਸ਼ ਕਰਕੇ ਸਿੰਘਾਸਨ ਤੇ ਹੀ ਬਿਰਾਜ ਗਏ ਤੇ ਅੱਖਾਂ ਮੂੰਦ ਕੇ ਉੱਪਰ ਚਾਦਰ ਤਾਣ ਲਈ, ਜੋਤੀ ਜੋਤ ਸਮਾ ਗਏ। ਸਾਰੇ ਪਾਸੇ ਚੁੱਪ-ਚਾਪ ਛਾ ਗਈ। ਉਸ ਸਮੇਂ kirtan ਆਰੰਭ ਕਰ ਦਿੱਤਾ ਗਿਆ। ਕੋਈ ਕਹਿ ਰਿਹਾ ਸੀ ਕਿ ਗੁਰੂ ਅੰਗਦ ਦੇਵ ਜੀ ਕਿਹਾ ਕੋਈ ਨਹੀਂ ਹੋਇਆ। ਕੋਈ ਕਹਿ ਰਿਹਾ ਅਜਰ ਨੂੰ ਜਰਨ ਦੀ ਜਾਚ ਉਹਨਾਂ ਨੇ ਹੀ ਸਿਖਾਈ, ਵਡਿਆਈ ਦੀ ਖਾਤਰ ਕਦੇ ਕਰਾਮਾਤ ਨਾ ਵਿਖਾਈ। ਕੋਈ ਫੁੱਲਾਂ ਦਾ ਬੁੱਕ ਭਰ ਕੇ ਲਿਆਂਦਾ ਤੇ ਚਾਦਰ ਤੇ ਪਾਈ ਜਾਂਦਾ। ਜੈ ਜੈਕਾਰ ਦੀ ਧੁਨ ਸਭ ਪਾਸੋਂ ਉੱਠ ਰਹੀ ਸੀ। ਸੰਗਤਾਂ ਧੰਨ ਗੁਰੂ ਅੰਗਦ ਦੇਵ ਜੀ ਕਹਿ ਕਹਿ ਕੇ ਜੁੜ ਰਹੀਆਂ ਸਨ। ਜਿਸ ਕਿਸੇ ਵੀ ਸੁਣਿਆ ਦੌੜਦਾ ਖਡੂਰ ਸਾਹਿਬ ਪੁੱਜਿਆ। ਚੰਦਨ ਦੀ ਚਿਖਾ ਦਮਦਮਾ ਸਾਹਿਬ ਤੋਂ ਤਿਆਰ ਹੋ ਗਈ। ਅਰਥੀ guru amardas ji, ਬਾਬਾ ਬੁੱਢਾ ਜੀ, ਦਾਤੂ ਜੀ ਤੇ ਦਾਸੂ ਜੀ ਨੇ ਮੋਢਿਆਂ ਤੇ ਉਠਾ ਲਈ। ਅਗਨ ਭੇਟ ਦਾਸੂ ਜੀ ਨੇ ਕੀਤਾ। 10 ਦਿਨਾਂ ਬਾਅਦ guru amardas ji ਗੋਇੰਦਵਾਲ ਚਲੇ ਗਏ। ਸਰੂਪ ਤੇ ਸੁਭਾਅ। guru amardas ji ਸੱਤ ਦੇ ਸੂਰਮੇ ਸਨ, ਸ਼ੀਲਵੰਤ ਸਨ, ਸ਼ਾਂਤ ਸੁਭਾਅ ਦੇ ਮਾਲਕ ਸਨ। ਸੁਰਤ ਕਿਧਰੇ ਹੋਰ ਜਾਂਦੀ ਹੀ ਨਹੀਂ ਸੀ। guru ਤੀਜੇ ਪਾਤਸ਼ਾਹ ਧਰਮ ਦਾ ਧਨੁੱਖ ਹੱਥਾਂ ਵਿੱਚ ਲੈ ਕੇ ਸੀਲ ਰੂਪੀ ਤੀਰਾਂ ਨਾਲ ਵੈਰੀਆਂ ਨੂੰ ਖੰਡ-ਖੰਡ ਕਰ ਰਿਹਾ ਹੈ। ਸਭ ਗਿਆਨਾਂ ਦੇ ਉਹ ਮਾਲਕ ਸਨ। ਪ੍ਰਭੂ ਦੇ ਸਾਇਆ ਦਾ ਛੱਤਰ ਉਹਨਾਂ ਦੇ ਹਰ ਵਕਤ ਝੁੱਲ ਰਿਹਾ ਹੈ। ਮੱਥਾ ਚੌੜਾ ਤੇ ਚਿਹਰੇ ਤੇ ਇਤਨੀ ਸ਼ਾਂਤੀ ਹੈ ਕਿ ਦਰਸ਼ਨ ਪਾਉਣ ਵਾਲੇ ਦਾ ਮਨ ਟਿਕ ਜਾਂਦਾ ਹੈ। ਸੱਚ ਤੇ ਉਹ ਵਪਾਰੀ ਸਨ। ਸੱਜੇ ਹੱਥ ਪਦਮ ਹੈ, ਚਰਨਾਂ ਵਿੱਚ ਪਦਮ ਹੈ। ਚਰਨ ਛੂਹਣ ਨਾਲ ਹੀ ਮੁਰਦੇ ਜੀ ਪੈਂਦੇ ਸਨ।
ਜੇ ਆਪਣੇ ਹੱਥਾਂ ਨਾਲ ਕਿਸੇ ਨੂੰ ਅਸੀਸ ਦਿੰਦੇ ਹਨ ਤਾਂ ਉਸ ਦੇ ਅਗਿਆਨ ਦਾ ਅੰਧੇਰਾ ਦੂਰ ਹੋ ਜਾਂਦਾ ਹੈ। ਜਿਸ ਵੱਲ ਵੇਖ ਲੈਣ, ਉਸ ਵਿੱਚ ਭਗਤੀ ਦੀ ਲਹਿਰ ਉਠਾ ਦਿੰਦੇ ਨੇ। ਜੋ ਸਤਿਨਾਮ ਦ੍ਰਿੜ ਕਰਾਉਣ ਦਾ ਕਾਰਜ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਨਾਨਕ ਜੀ ਨੇ ਸੌਂਪਿਆ ਸੀ, ਹੁਣ ਉਹਨਾਂ ਦੇ ਜ਼ਿੰਮੇ ਲਗਾਇਆ ਗਿਆ ਹੈ। ਉਹ ਨਾਮ ਦੇ ਛੱਟੇ ਮਾਰ ਰਹੇ ਹਨ। ਸਹਿਜ ਹੀ ਸਹਿਜ ਉਹਨਾਂ ਪਾਸ ਹੈ ਤੇ ਇੰਜ ਪ੍ਰਤੀਤ ਹੁੰਦਾ ਹੈ ਕਿ ਸਹਿਜ ਦਾ ਚੰਦੋਇਆ ਤਾਣਿਆ ਹੋਇਆ ਹੈ। ਕਿਸੇ ਸਾਧ ਸਿਉ ਪੁੱਛਿਆ, ਜੋ ਕਿਸੀ ਮਨੁੱਖ ਸਾਥ ਕਰੀਏ ਭਲਾਈ ਤੇ ਅੱਗੇ ਤੇ ਉਹ ਕਰੇ ਬੁਰਾਈ ਤਾਂ ਤਿਸ ਨਾਲ ਕਿਆ ਕਰੀਏ? ਤਾਂ ਸਾਧ ਉੱਤਰ ਦਿੱਤਾ, ਜੋ ਉਸ ਨਾਲ ਫੇਰ ਕਰੀਏ ਭਲਾਈ। ਤਾਂ ਫਿਰ ਸਾਧ ਕਹਿਆ, ਭਲਾ ਜੇ ਫੇਰ ਕਰੀਏ ਭਲਾਈ ਤੇ ਅੱਗੇ ਤੇ ਉਹ ਫਿਰ ਕਰੇ ਬੁਰਾਈ ਤਾਂ ਤਿਸ ਨਾਲ ਕਿਆ ਕਰੀਏ? ਤਾਂ ਫਿਰ ਸਾਧ ਨੇ ਉੱਤਰ ਦਿੱਤਾ, ਜੋ ਉਸ ਨਾਲ ਫੇਰ ਕਰੀਏ ਭਲਾਈ। ਫੇਰ ਸਾਧ ਕਿਹਾ, ਜੀ ਇਹ ਕੀ? ਤਾਂ ਫਿਰ ਸਾਧ ਉੱਤਰ ਦਿੱਤਾ, ਜੋ ਉਸ ਕੋ ਬੁਰਾਈ ਦਾ ਫਲ ਤੇ ਤੁਮ ਕੋ ਭਲਾਈ ਦਾ ਫਲ। ਜੇ ਉਹ ਬੁਰਾਈ ਨਹੀਂ ਛੱਡਦਾ ਤਾਂ ਤੁਸੀਂ ਕਿਉਂ ਭਲਾਈ ਤਿਆਗੋਗੇ? ਗੁਰੂ ਅਮਰਦਾਸ ਜੀ ਦਾ ਸੁਭਾਅ ਚਮਕਦੇ ਸੂਰਜ ਵਾਂਗ ਹੈ, ਜੋ ਸਭ ਪਾਪ ਨਾਸ਼ ਕਰੀ ਜਾ ਰਿਹਾ ਹੈ। ਪਰ ਇੱਕ ਗੁਣ ਸੂਰਜ ਤੋਂ ਵੀ ਵੱਧ ਹੈ, ਉਹਨਾਂ ਵਿੱਚ ਤਪਸ਼ ਨਹੀਂ ਹੈ। ਮੰਜੀ ਦਾਸ ਬਹਾਲਿਆ। guru ਜੀ ਨੇ ਗੁਰੂ ਅੰਗਦ ਪਿਆਨੇ ਸਮੇਂ ਹੀ ਦੇਖ ਲਿਆ ਸੀ ਕਿ ਦਾਸੂ ਜੀ ਆਪਣੇ ਆਪ ਨੂੰ guru ਪ੍ਰਗਟ ਕਰ ਰਹੇ ਹਨ। ਲੋਕਾਂ ਚੁੱਕ ਚੁਕਾ ਕੇ ਸਿੰਘਾਸਨ ਤੇ ਬਿਠਾ ਵੀ ਦਿੱਤਾ। ਗੁਰੂ ਅਮਰਦਾਸ ਜੀ ਉਸੇ ਦਿਨ ਹੀ ਗੋਇੰਦਵਾਲ ਵਾਪਸ ਮੁੜ ਆਏ। ਆਪ ਨੇ ਕੋਈ ਤਖਤ ਨਾ ਲਗਾਇਆ, ਚੁਬਾਰੇ ਹੀ ਰਹਿੰਦੇ। ਇਕਾਂਤ ਵਿੱਚ ਟਿਕਦੇ। ਭਾਈ ਬਾਲੂ ਜੀ ਜੋ ਨਿੱਜੀ ਸੇਵਕ ਸੀ, ਕੁਝ ਖਾਣ ਲਈ ਲੈ ਆਂਦਾ ਤਾਂ ਛਕ ਲੈਂਦੇ। ਦਾਸੂ ਜੀ ਦਾ guru ਪੁਣੇ ਵਿੱਚ ਸਿਰ ਫਿਰ ਗਿਆ ਸੀ। ਮਾਤਾ ਖੀਵੀ ਜੀ ਨੇ ਪਹਿਲਾਂ ਵੀ ਬਹੁਤ ਸਮਝਾਇਆ ਸੀ। ਹੋਰ ਵਿਗੜਦੀ ਹਾਲਤ ਵੇਖ ਕੇ ਫਿਰ ਸਮਝਾਇਆ, ਪੁੱਤਰ, ਇਹ ਪੰਡ ਭਾਰੀ ਹੈ, ਬਲ ਤੋਂ ਵਧੀਕ ਭਾਰ ਚੁੱਕਣ ਨਾਲ ਸਿਰ ਚਕਰਾਉਣਾ ਹੀ ਹੋਇਆ। ਬੇਟਾ, ਗੁਰਿਆਈ ਉਹ ਹੀ ਨਿਭਾ ਸਕਦਾ ਹੈ ਜਿਸ 'ਤੇ ਪਰਮਾਤਮਾ ਦਾ ਹੱਥ ਹੋਵੇ। ਨਾਲੇ ਗੁਰਿਆਈ ਕੋਈ ਲੈਣ ਦੀ ਵਸਤੂ ਨਹੀਂ, ਦੇਣ ਦੀ ਹੈ। ਜੀ ਦਾਨ ਦੇਣਾ ਹੈ, ਸਾਗਰ ਦਾ ਤਾਂ ਅਥਾਹ ਹੀ ਕੀ ਹੈ। ਤੂੰ ਤਾਂ ਕਟੋਰੇ ਦੇ ਜਲ ਜਿਤਨਾ ਵੀ ਨਹੀਂ, ਭਾਰ ਲਾਹ ਸੁੱਟ, ਸਿੱਧਾ ਹੋ ਜਾ। ਦਾਸੂ ਨੇ ਕਿਹਾ, ਮੈਂ ਛੱਡੀ ਗੁਰਿਆਈ ਤੇ ਮੈਨੂੰ ਨਰੋਇਆ ਕਰਾਓ। ਮਾਤਾ ਜੀ ਨੇ ਕਿਹਾ ਕਿ ਉਸੇ ਪਾਸ ਬਰਕਤਾਂ ਹਨ, ਉਸ ਪਾਸ ਚੱਲੋ, ਉਹ ਹੀ ਰਹਿਮਤ ਦਾ ਹੱਥ ਰੱਖੇਗਾ।
ਮਾਤਾ ਜੀ ਦਾਸੂ ਤੇ ਹੋਰ ਸੰਗਤਾਂ ਨੂੰ ਨਾਲ ਲੈ ਕੇ ਗੋਇੰਦਵਾਲ ਆਏ। ਦਾਸੂ ਜੀ ਦੀ ਕੀਤੀ ਅਵਗਿਆ ਦੀ ਵਾਰਤਾ guru ਜੀ ਨੂੰ ਸੁਣਾਈ। ਇਹ ਕਾਹਲਾ ਪੈ ਗਿਆ। ਮੇਰੇ ਵੀ ਆਖੇ ਨਹੀਂ ਲੱਗਿਆ, ਹੁਣ ਦੁੱਖਾਂ ਨੂੰ ਪਕੜਿਆ ਹੈ। ਕਿਰਪਾ ਕਰਕੇ ਇਸ ਦੇ ਸਿਰ ਤੇ ਹੱਥ ਰੱਖੋ, ਇਹ ਬਾਲ ਅਯਾਣਾ ਹੈ। ਦਾਸੂ ਜੀ ਨੇ ਅੱਗੇ ਹੋ ਕੇ ਚਰਨ ਪਕੜ ਲਏ। ਮਹਾਰਾਜ ਨੇ ਹੱਥੀਂ ਉਠਾਇਆ ਤੇ ਸਿਰ ਤੇ ਬਖਸ਼ਿਸ਼ ਭਰਿਆ ਹੱਥ ਰੱਖਿਆ। ਉਹ ਬਿਲਕੁਲ ਨਰੋਇਆ ਹੋ ਗਿਆ। ਗੁਰੂ ਅਮਰਦਾਸ ਜੀ ਹਰ ਰੋਜ਼ ਇਸ਼ਨਾਨ ਉਪਰੰਤ ਬਸਤਰ ਸਫੇਦ ਪਾਉਂਦੇ। ਜੋ ਇੱਕ ਵਾਰੀ ਬਸਤਰ ਪਾ ਲੈਂਦੇ, ਉਸ ਨੂੰ ਫਿਰ ਅੰਗੀਕਾਰ ਨਾ ਕਰਦੇ। ਪਹਿਲਾ ਵਸਤਰ ਲੋੜਵੰਦ ਗਰੀਬ ਨੂੰ ਦੇ ਦਿੰਦੇ। ਪਹਿਲਾ ਉਪਦੇਸ਼। ਆਪ ਨੇ ਪਹਿਲਾ ਉਪਦੇਸ਼ ਸੰਗਤਾਂ ਨੂੰ ਦਿੰਦੇ ਹੋਏ ਕਿਹਾ, ਜੇ ਕੋਈ ਤੁਹਾਡੇ ਨਾਲ ਮਾੜਾ ਵਰਤਾਓ ਕਰਦਾ ਹੈ ਤਾਂ ਸਹਾਰੋ। ਤਿੰਨ ਵਾਰੀ ਸਹਾਰੋਗੇ ਤਾਂ ਚੌਥੀ ਵਾਰੀ waheguru ਤੁਹਾਡਾ ਪੱਖੀ ਹੋ ਜਾਵੇਗਾ। ਦੋਖੀ ਨੂੰ ਐਸੀ ਸਜ਼ਾ ਦੇਵੇਗਾ ਕਿ ਉਹ ਸੰਭਲਿਆ ਵੀ ਨਹੀਂ ਸੰਭਲੇਗਾ। waheguru ਦੀ ਚੱਕੀ ਚੱਲਦੇ ਹੌਲੇ ਹੌਲੇ ਹੈ, ਪਰ ਆਟਾ ਬਹੁਤ ਬਰੀਕ ਪੀਂਹਦੀ ਹੈ। ਸਭ ਨਾਲ ਭਲਾਈ ਕਰੋ। ਅਹੰਕਾਰ ਕਿਸੇ ਵੀ ਗੱਲ ਦਾ ਕਰਨਾ ਸ਼ੋਭਦਾ ਨਹੀਂ। ਭੈੜੀ ਸੰਗਤ ਭੁੱਲ ਕੇ ਵੀ ਨਹੀਂ ਕਰਨੀ। ਸ਼ੇਖੀ ਕਦੀ ਨਹੀਂ ਮਾਰਨੀ। ਨਿਮਰਤਾ ਹੀ ਵੱਡਾ ਹਥਿਆਰ ਹੈ। ਬੜਾ ਬੋਲ ਨਾ ਬੋਲਣਾ। ਆਪਣੀ ਵਡਿਆਈ ਜੋ ਆਪ ਕਰਦੇ ਹਨ, ਉਹ ਸਦਾ ਖੁਆਰ ਹੁੰਦੇ ਹਨ। ਨਿੰਦਾ ਤੋਂ ਪੂਰਾ ਪੂਰਾ ਤਿਆਗ ਹੀ ਧਰਮ ਦਾ ਰਾਹ ਹੈ। ਵਿੱਤ ਅਨੁਸਾਰ ਕਿਰਤ ਕਰੋ। ਜੋ ਸਿੱਖ guru ਕਾ ਹੋਵੇ, ਤਿਸ ਦਾ ਉਪਦੇਸ਼ ਮੰਨਣਾ। ਪਰਾਈ ਇਸਤਰੀ ਨਾਲ ਪ੍ਰੀਤ ਨਾ ਕਰਨੀ। ਅੰਨ ਬਹੁਤੀ ਭੁੱਖੇ ਲੱਗਣੀ ਜੀਵਨਾ, ਭਰੇ ਤੇ ਭਰਨਾ ਨਹੀਂ, ਅੰਨ ਛੱਡਣਾ ਵੀ ਨਾ। ਸੌਣਾ ਤਾਂ ਜਾਂ ਬਹੁਤ ਨੀਂਦ ਆਵੇ, ਦੇਹੀ ਕੋ ਬਹੁਤ ਦੁੱਖ ਨਹੀਂ ਦੇਣਾ। guru ਕੀ saakhi ਸੁਣਨੀ, ਕੂੜ ਨਹੀਂ ਬੋਲਣਾ। ਸ਼ਬਦ ਗਾਣਾ ਸੁਣਨਾ। ਜੇ ਕੋਈ guru ਨਾਲੋਂ ਭੁੱਲਦਾ ਹੋਵੇ ਤੇ ਸਮਝਾਉਣਾ। guru ਉਪਦੇਸ਼ ਹਿਰਦੈ ਲੈ ਧਾਰੋ। ਕਿਰਤ ਕਮਾਈ ਵਿੱਚੋਂ ਘੱਟ ਤੋਂ ਘੱਟ ਦਸਵਾਂ ਹਿੱਸਾ ਜ਼ਰੂਰ ਕੱਢੋ। ਸੰਗਤ ਭਲੇ ਪੁਰਸ਼ ਦੀ ਤੇ ਆਏ ਗਏ ਦੀ ਸੇਵਾ ਕਰਦੇ ਰਹਿਣਾ। ਕੋਈ ਚੀਜ਼ ਮੂੰਹ ਵਿੱਚ ਪਾਉਣਾ ਤੇ ਪਹਿਲਾਂ waheguru ਕਹਿਣ ਨਾਲ waheguru ਬਰਕਤ ਪਾਉਂਦਾ ਹੈ। ਅਹੰਕਾਰ ਦਾ ਤਿਆਗ। ਜਿਨ੍ਹਾਂ ਦਿਨ ਰਾਤ waheguru ਜਪਿਆ, ਹੰਕਾਰ ਤਿਆਗਿਆ, ਉਹ ਉੱਚੇ ਹਨ ਤੇ ਚੰਗੇ ਹਨ। ਵਾਸ਼ਨਾਵਾਂ ਨੂੰ ਰੋਕ ਰੱਖਣਾ ਹੀ ਧਰਮ ਹੈ। ਐਸਾ ਕਰਨ ਵਾਲਾ ਜੀਵਨ ਮੁਕਤ ਹੈ। ਰੱਬ ਦਾ ਪਿਆਰਾ ਕਿਸੇ ਵੀ ਬੰਧਨਾਂ ਵਿੱਚ ਨਹੀਂ ਰਹਿੰਦਾ, ਉਹ ਸੁਤੰਤਰ ਹੈ।
ਪ੍ਰਥਮ ਦੇਗ ਮਹਿ ਜਾਇ ਕੈ ਭੋਜਨ ਕੋ ਖਾਵੈ। ਇੱਕ ਵਾਰ guru amardas ji ਦੇਖ ਰਹੇ ਸਨ ਕਿ ਸੰਗਤਾਂ ਜਦ ਗੋਇੰਦਵਾਲ ਨੂੰ ਦਰਸ਼ਨਾਂ ਲਈ ਆਉਂਦੀਆਂ ਹਨ, kirtan ਵੀ ਸਰਵਣ ਕਰਦੀਆਂ ਹਨ, ਬਚਨ ਵੀ ਗਹੁ ਨਾਲ ਸੁਣਦੀਆਂ ਹਨ, ਸੇਵਾ ਕਰਦੀਆਂ ਹਨ, ਪਰ ਜਦ ਲੰਗਰ ਪਾਉਣ ਦਾ ਸਮਾਂ ਆਉਂਦਾ ਹੈ ਤੇ ਵੱਖ-ਵੱਖ ਚੁੱਲ੍ਹਿਆਂ ਤੇ ਵੱਖ-ਵੱਖ ਚੌਂਕੇ ਬਣਾ ਕੇ ਛਕਦੇ ਨੇ, ਇੱਕ ਪੰਗਤ ਨਹੀਂ ਲੱਗਦੀ। ਗੁਰੂ ਨਾਨਕ ਦੇਵ ਜੀ ਨੇ ਇੱਕੋ ਥਾਂ ਪੰਗਤ ਵਿੱਚ ਬੈਠ ਕੇ ਲੰਗਰ ਪਾਉਣ ਦੀ ਮਰਿਆਦਾ ਚਲਾਈ ਸੀ। ਗੁਰੂ ਅੰਗਦ ਦੇਵ ਜੀ ਨੇ ਵੀ ਪੂਰੀ ਸੰਭਾਲ ਰੱਖੀ ਕਿ ਕਿਸੇ ਵੀ ਵਿਅਕਤੀ ਨੂੰ ਲੰਗਰ ਵਿੱਚ ਮਾੜਾ ਚੰਗਾ ਨਾ ਸਮਝਿਆ ਜਾਵੇ। guru amardas ji ਨੇ ਕਰੜਾਈ ਵਰਤੀ। ਆਪ ਨੇ ਸੰਗਤਾਂ ਵਿੱਚ ਬੇਨਤੀਆਂ ਕਰਕੇ ਦੂਰੀਆਂ ਮੁਕਾਈਆਂ ਤੇ ਸਭ ਨੂੰ ਧੀਰਜ ਰੱਖਣ ਦੇ ਉਪਦੇਸ਼ ਦਿੱਤੇ। ਅਗਲੀ saakhi ਅਗਲੇ ਭਾਗ ਵਿੱਚ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।